ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਆਂ ਵਲੌਗ ਦੀ ਸਟਾਰਟਿੰਗ ਕਰਨ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਸਵੇਰ ਦਾ ਟਾਈਮ ਆ ਤੇ ਸਵੇਰ ਦੇ ਇੱਥੇ 7:15 ਵੱਜ ਚੁੱਕੇ ਨੇ ਤੇ ਆਪਾਂ ਨੇ ਬੱਚਿਆਂ ਨੂੰ ਤਿਆਰ ਕਰਤਾ ਤੇ ਹੁਣ ਲਾਉਣ ਲੱਗੀ ਸੀਗੀ ਮੈਂ ਉਹਨਾਂ ਖਾਤਰ ਪਰੌਂਠੇ। ਤੇ ਚੁੱਲ੍ਹੇ 'ਤੇ ਲਾਉਂਦੇ ਹੁੰਦੇ ਹਾਂ ਰੋਟੀ, ਸਵੇਰ ਟਾਈਮ ਵੀ, ਸ਼ਾਮ ਨੂੰ ਵੀ, ਦੋ ਟਾਈਮ ਚੁੱਲ੍ਹੇ 'ਤੇ ਪਕਾ ਲੈਂਦੇ ਹਾਂ। ਹਾਲੇ ਜਿੰਨਾ ਚਿਰ ਮਤਲਬ ਜ਼ਿਆਦਾ ਗਰਮੀ ਨਹੀਂ ਹੁੰਦੀ, ਹਾਲੇ ਚੁੱਲ੍ਹਾ ਹੀ ਬਾਲਾਂਗੇ ਆਪਾਂ, ਫਿਰ ਹੌਲੀ ਹੌਲੀ ਚਲੋ ਹਟ ਜਾਂਗੇ। ਨਾਲੇ ਹਾਲੇ ਤਾਂ ਲਾ ਲੈਂਦੇ ਹੁੰਦੇ ਹਾਂ ਚੁੱਲ੍ਹੇ 'ਤੇ। ਤੇ ਇੱਥੇ ਸਵੇਰੇ ਸਵੇਰੇ ਤਿਆਰ ਕਰਕੇ ਇਹਨਾਂ ਨੂੰ ਫਟਾਫਟ ਰੋਟੀ ਪਕਾ ਕੇ ਦਿੱਤੀ, ਪਰ ਜਸਕਰਨ ਦੇ ਨਾਲ ਕਲੋਲ ਹੋ ਗਿਆ ਅੱਜ। ਤੇ ਉਹਨੂੰ ਨਾ ਮੈਂ ਟਿਫਨ ਤਿਆਰ ਕਰਕੇ ਦੇਤਾ ਸੀ, ਘਰੋਂ ਤਾਂ ਪਰੌਂਠੇ ਖਾ ਗਿਆ ਸੀਗਾ, ਜਿਹੜੇ ਨਾਲ ਲਿਜਾਂਦਾ ਹੁੰਦਾ ਨਾ, ਉਹ ਮੈਂ ਉਹਦੇ ਬੈਗ ਦੇ ਕੋਲ ਰੱਖ ਕੇ ਆਈ ਸੀ ਟਿਫਨ। ਮੈਂ ਕਿਹਾ ਵੀ ਚੱਲ ਲੈ ਜੀਂ ਯਾਦ ਨਾਲ ਪਾ ਕੇ, ਤੇ ਉਹ ਘਰੇ ਭੁੱਲ ਗਿਆ। ਮੈਂ ਵੀ ਬਾਅਦ 'ਚ ਸਾਰਾ ਜਦੋਂ ਰੋਟੀ ਪਕਾ ਕੇ ਫਿਰ ਸਾਰੇ ਸਮਾਨ ਦੀ ਸੈਟਿੰਗ ਕਰਨ ਲੱਗੀ, ਚੱਕ ਧਰ ਹੈ ਨਾ, ਉਦੋਂ ਦੇਖਿਆ ਉਹਦਾ ਟਿਫਨ ਵੀ ਇੱਥੇ ਘਰੇ ਰੋਟੀ ਭੁੱਲ ਗਿਆ। ਤੇ ਫਿਰ ਚਲੋ ਉਹਦਾ ਪਾਪਾ ਕਹਿੰਦਾ ਵੀ ਮੈਂ ਪੱਠੇ ਵੱਢ ਕੇ ਫਿਰ ਫੜਾ ਆਊਂਗਾ। ਚਲੋ ਫਿਰ ਇਹ 10 ਕੁ ਵਜੇ ਜਦੋਂ ਫੜਾਉਣ ਗਏ, ਫਿਰ ਕਹਿੰਦਾ ਪਾਪੇ ਨੂੰ, ਉਹਨੇ ਨਾ ਜਦ ਫੜਾਇਆ ਉਹਦਾ ਟਿਫਨ ਚੱਕ ਕੇ, ਫਿਰ ਕਹਿੰਦਾ ਨਹੀਂ ਪਾਪਾ ਵੀ ਘਰ ਲੈ ਜਾ ਮੋੜ ਕੇ, ਵੀ ਮੈਂ ਤਾਂ ਆਪਦੇ ਦੋਸਤ ਨਾਲੇ ਖਾ ਲਈ ਤੇ ਵੀ ਮੈਨੂੰ ਲੋੜ ਨਹੀਂ ਗੀ ਹੈ ਨਾ, ਵੀ ਚੱਲ ਵੀ ਲੈ ਜਾ, ਵੀ ਹੁਣ ਤਾਂ ਮੇਰਾ ਢਿੱਡ ਭਰ ਗਿਆ, ਵੀ ਮੈਂ ਖਾ ਲਈ ਰੋਟੀ ਹੈ ਨਾ। ਚਲੋ ਇਹਦਾ ਪਾਪਾ ਮੋੜ ਲਿਆਇਆ ਪਰੌਂਠੇ। ਤੇ ਫਿਰ ਉਸ ਤੋਂ ਬਾਅਦ ਅੱਜ ਇਹਨੂੰ ਸਾਝਰੇ ਛੁੱਟੀ ਹੋ ਗਈ, 11:30 ਵਜਦੇ ਨੂੰ ਦੁਬਾਰਾ ਘਰੇ ਪਹੁੰਚ ਗਿਆ ਇਹ। ਮੈਂ ਕਿਹਾ ਵੀ ਦੱਸ, ਅੱਜ ਤੇਰੇ ਮਗਰ ਅਸੀਂ ਟਿਫਨ ਵੀ ਲੈ ਕੇ ਗਏ, ਤੂੰ ਵੀ ਘਰੇ ਅੱਜ ਫੇਰ ਆ ਗਿਆ। ਤੇ ਮੈਂ ਕਿਹਾ ਵੀ ਮੈਂ ਤਾਂ ਡਰਦੀ ਨੇ ਟਿਫਨ ਵੀ ਭੇਜਤਾ ਸੀਗਾ ਵੀ ਤੈਂ ਕਹਿਣਾ ਮੰਮੀ ਨੇ ਮੇਰਾ ਟਿਫਨ ਨਹੀਂ ਭੇਜਿਆ। ਮੈਨੂੰ ਆ ਕੇ ਕਹਿੰਦਾ, ਕੋਈ ਗੱਲ ਨਹੀਂ, ਫੇਰ ਕੀ ਸੀ ਜਿਹਨੇ ਵੀ, ਕਹਿੰਦਾ ਮੇਰੀ ਉਹ ਗਲਤੀ ਸੀਗੀ ਵੀ ਮੈਂ ਹੀ ਭੁੱਲ ਕੇ ਗਿਆ ਏ, ਵੀ ਤੈਂ ਤਾਂ ਮੈਨੂੰ ਫੜਾਤਾ ਸੀ ਮੰਮੀ। ਤੇ ਮੈਂ ਕਿਹਾ ਚੱਲ ਸ਼ੁਕਰ ਆ ਵੀ ਨਹੀਂ ਤਾਂ ਤੈਂ ਮੈਨੂੰ ਆ ਕੇ ਕਹਿਣਾ ਤੀ ਮੰਮੀ ਤੈਂ ਮੈਨੂੰ ਟਿਫਨ ਨਹੀਂ ਦਿੱਤਾ ਹੈਗਾ, ਵੀ ਮੈਂ ਤਾਂ ਫਿਰ ਭੇਜਿਆ ਮਗਰ। ਤੇ ਅੱਜ ਇਹਨੇ ਆਪਦੀ ਗਲਤੀ ਮੰਨ ਲਈ, ਕਹਿੰਦਾ ਲੈ ਮੇਰੀ ਉਹ ਗਲਤੀ ਸੀ, ਕਹਿੰਦਾ ਮੈਂ ਭੁੱਲ ਗਿਆ ਸੀਗਾ ਘਰੇ। ਚਲੋ ਮੈਂ ਕਿਹਾ ਠੀਕ ਆ। ਤੇ ਲਓ ਜੀ, ਇੱਥੇ ਆਪਾਂ ਰੋਟੀ ਲਾ ਲਾਂਗੇ। ਇਹ ਸਵੇਰੇ ਜਸਕਰਨ ਨੇ ਹੀ ਬਣਾਈ ਸੀਗੀ ਵੀਡੀਓ, ਪਤਾ ਨਹੀਂ ਮੈਂ ਉਹਨੂੰ ਕੀ ਕਹਿ ਰਹੀ ਸੀ, ਗੱਲਾਂ ਕਰ ਰਹੇ ਸੀਗੇ ਅਸੀਂ ਆਪਸ ਵਿੱਚ ਹੀ। ਤੇ ਉਹਦੀ ਥੋੜ੍ਹੀ ਜਿਹੀ ਕਲਿੱਪ ਬਣਾਈ ਸੀਗੀ, ਫਿਰ ਮੈਂ ਇਹ ਸਲੋ ਕਰਕੇ ਲਾਈ ਹੋਈ ਆ ਵੀਡੀਓ। ਤੇ ਸਹਿਜਪ੍ਰੀਤ ਰੋਟੀ ਖਾ ਰਿਹਾ ਸੀਗਾ। ਰੋਟੀ ਖਾਣ ਤੋਂ ਬਾਅਦ ਸਹਿਜਪ੍ਰੀਤ ਇੱਥੇ ਲੈ ਕੇ ਆ ਗਿਆ ਸੀਗਾ ਆਪਦਾ ਟਿਫਨ ਬੰਨ੍ਹਣ ਲਈ ਕਾਗਜ਼। ਤੇ
ਲਓ ਜੀ, ਆਪਾਂ ਇਹ ਖੇਤਾਂ ਦੇ ਵਿੱਚ ਪੱਠੇ ਚੁਕਾਉਣ ਆਏ ਹੋਏ ਸੀਗੇ। ਇੱਕ ਭਰੀ ਚੁਕਾਤੀ, ਇੱਕ ਰਹਿ ਗਈ ਆਹ।
ਤੇ ਇਹ ਵੀ ਚੁਕਾ ਕੇ ਲੈ ਕੇ ਚੱਲਦੇ ਆ। ਸੂਰਜ ਇੱਥੇ ਪਹੁੰਚ ਗਿਆ, 5:30 ਦਾ ਟਾਈਮ ਹੋ ਗਿਆ। ਕਣਕਾਂ ਦੇਖੋ, ਹੁਣ ਤਾਂ ਖੜਕਦੀਆਂ ਨੇ ਬੱਲੀਆਂ। ਆ ਸਵੇਰੇ ਦੋਏ ਭਰੀਆਂ ਵੱਢੀਆਂ ਸੀਗੀਆਂ, ਪਾਣੀ ਦਿੱਤਾ ਹੋਇਆ ਸੀਗਾ ਖੇਤ ਨੂੰ, ਹੁਣ ਵੱਢੇ ਆ। ਹਾਲੇ ਜਾ ਕੇ ਦਾਲ ਸਬਜ਼ੀ ਦਾ ਕਰਨਾ। ਰੋਜ਼ ਦੀ ਰੋਜ਼ ਸੋਚ ਲੱਗੀ ਰਹਿੰਦੀ ਹੈ ਵੀ ਕੀ ਕੀ ਬਣਾਈਏ ਰੋਜ਼। ਤੇ ਜਾ ਕੇ ਦੇਖਦੇ ਹਾਂ ਕੀ ਬਣਾਉਂਦੇ ਆ। ਧਾਰਾਂ ਚੋ ਕੇ ਰੱਖਿਆ ਜਾਂਦੀਆਂ, ਦੁੱਧ ਪਾਵਾਂਗੇ ਠਹਿਰ ਕੇ, ਦੁੱਧ ਪਾਉਂਦੇ ਹਾਂ। ਤੇ ਭਰੀਆਂ ਚੁਕਾ ਦਈਏ ਫਟਾਫਟ। ਦੇਖਦੇ ਹਾਂ, ਅੱਜ ਆਈਸਕ੍ਰੀਮ ਮੰਗਦੇ ਸੀ, ਉਹ ਵੀ ਬਣਾਉਣੀ ਆ। ਕਈ ਦਿਨ ਦੇ ਜਿੱਦ ਕਰੀ ਜਾਂਦੇ ਨੇ ਵੀ ਮੰਮੀ ਬਣਾ ਦੇ, ਤੇ ਉਹ ਵੀ ਬਣਾ ਕੇ ਦਿੰਦੇ ਆ ਉਹਨਾਂ ਨੂੰ। ਤੇ ਬਸ ਹੁਣ ਮੈਂ ਚੁਕਾ ਦਾਂ, ਫਿਰ ਚੱਲਦੇ ਆ ਘਰ ਨੂੰ। ਉਰੇ ਜੀ, ਉਰੇ ਜੀ ਆ। ਲੈ, ਉਹ ਫਿਰਦੇ ਨੇ, ਦੇਖ ਲਓ, ਗਰਾਊਂਡ ਦੇ ਵਿੱਚੋਂ ਆਏ ਨੇ। ਖੇਲਿਆ ਲੈ, ਉਹ ਦੇ ਰੇਸ ਬੰਨੀ ਆਉਂਦਾ। ਸਹਿ ਧਨੀਆ ਆ ਗਿਆ ਤੇਰਾ ਬਾਹਰ ਓਏ। ਪਾਣੀ ਦੇਣ ਨਾਲ ਨਿਕਲਿਆ, ਉਦੋਂ ਦਾ ਨਿਕਲਿਆ ਨਹੀਂ ਸੀਗਾ। ਭਿੰਡੀਆਂ ਨਾ ਦੱਬਦੀਂ ਦੇ। ਮੱਕੀ ਕਿੱਥੋਂ ਲਿਆਂਦੀ ਤੈਂ? ਮੱਕੀ ਨਹੀਂ ਆਈ ਹੈਗੀ। ਮੂਲੀਆਂ ਮਾਲੀਆਂ ਜਿਹੀਆਂ ਵੀ ਆ ਗਈਆਂ ਬਾਹਰ। ਤੇ ਆਹ ਧਨੀਆ ਵੀ ਆ ਗਿਆ, ਦੇਖ। ਧਨੀਆ ਆ ਦੇ, ਆ ਦੇ, ਪੈਰ ਨਾ ਧਰ ਦੀਂ।
ਕਿੱਥੇ ਆ?
ਮੂਲੀਆਂ ਦੇਖੀ, ਮੂਲੀਆਂ ਦੇ ਕਿੰਨੀਆਂ ਸੋਹਣੀਆਂ ਆਈਆਂ ਗਰਮੀ ਵਾਲੀਆਂ। ਕੀ ਪਤਾ ਹੁਣ ਕਾਹਦੀ ਹੋਣੀਆਂ। ਨੱਚਣ ਲੱਗੇ। ਮੂਲੀਆਂ ਤਾਂ ਬੀਜ ਸੁੱਟ ਤੇ ਸੀ ਅੱਧੇ, ਹਨਾ। ਐ ਜੱਸੂ, ਲਿਆ ਪੁੱਤ ਉਹ ਜਿਹੜੀ ਹੋਰ ਪਈ ਐ ਸੁੱਟ ਦੇ, ਉਹ ਤਾਂ ਹੈ ਨਹੀਂ ਭੁੰਡੀ। ਤੇ ਉਹ ਲੱਸੀ ਵਾਲੀ ਸਪਰੇ ਲਿਆ।
ਸਪਰੇ ਮੈਂ ਕਰ ਦਿੰਦਾ। ਮੈਂ ਕਰੂੰ, ਜਾ ਤੂੰ ਕੀ ਕਾਹਦੇ ਉੱਤੇ ਕਰ?
ਜਾ ਚੱਕ ਲੈ। ਆ ਦੇ।
ਕੱਲੇ ਬੂਝੇ ਤੇ।
ਆ ਦੇਖੋ, ਮਿਰਚਾਂ ਨੂੰ ਉਹ ਫੁੱਲ ਲੱਗ ਗਏ, ਕਿੰਨਾ ਸੋਹਣਾ ਲੱਗ ਗਿਆ। ਆਹ ਦੇ ਭੁੰਡੀ ਬੈਠੀ। ਗਿਰਦੀਆਂ ਨੇ ਹੁਣ ਤਾਂ, ਕੱਲ੍ਹ ਦੀਆਂ ਗਿਰਨ ਲੱਗ ਗਈਆਂ, ਥੱਲੇ ਪਈਆਂ ਨੇ। ਆਹ ਦੇ ਉੱਪਰ ਚੜ੍ਹੀ ਜਾਂਦੀਆਂ ਸੀਗੀਆਂ ਬੂਟਿਆਂ ਤੇ। ਇਹਨਾਂ ਨੂੰ ਬਚਾ ਕੇ ਰੱਖਣਾ ਪੈਣਾ। ਆਹ ਜਿਹੜੀਆਂ ਤੇਰੀਆਂ ਮੂਲੀਆਂ ਤੇ ਧਨੀਆ ਵਗੈਰਾ ਹੋਊਗਾ ਨਾ, ਇਹਨਾਂ ਨੂੰ।
ਜਾਲੀ ਲੈ ਕੇ ਆਉਣਾ ਮੈਂ ਜਾ ਕੇ ਉੱਥੋਂ। ਟੋਟੇ ਮਿਲ ਕੇ ਏਡਾ ਲੰਬਾ।
ਫਿਰ ਉਹ ਭਿੰਡੀਆਂ ਵੀ ਨੇ ਉਧਰ, ਚੱਪਣ ਕੱਦੂ ਸਾਰਿਆਂ ਤੇ ਪਾਏਂਗਾ ਗਾਹਾਂ?
ਭਿੰਡੀਆਂ ਨੂੰ ਕੀ ਆ? ਉਹ ਯਾਰ ਦੇਖ, ਇੱਕ ਵਾਰ ਆਹ ਹੋ ਗਈ, ਇੰਨਾ ਤੋੜਿਆ ਧਨੀਆ ਮਿਲ ਜਾਣਾ।
ਹਾਂ।
ਫਿਰ ਇਧਰੋਂ ਆਹ ਮਿਲ ਜਾਣਾ।
ਹਾਂ।
ਮੈਂ ਸਾਰਾ ਟੋਟਾ ਬੜਾ ਹੀ ਚੱਕ ਲਿਆਉਣਾ ਬਹੁਤ।
ਮੱਛਰਦਾਨੀ ਉਹ ਪਾ ਦੇ ਲਿਆ ਕੇ।
ਬੜੀ ਓ ਲਿਆਉਣੀ ਆ, ਬੜੀ ਓ। ਕਦੇ ਨਹੀਂ ਕੁਛ ਹੁੰਦਾ, ਕੰਮ ਹੀ ਆ ਜਾਇਆ ਕਰੂ, ਹਰੇਕ ਵਾਰੀ ਬੀਜਣੀ ਆ।
ਉਹ ਦੂਸਰੀ ਜਾਲੀ ਹੁੰਦੀ ਆ ਮੈਨੂੰ ਲੱਗਦਾ ਸਬਜ਼ੀਆਂ ਵਾਲੀ, ਹਨਾ?
ਮਿਲ ਜਾਵੇ, ਸਮਰਾਲੇ ਤੋਂ ਮਿਲੂਗੀ।
ਦੇਖ ਬੂਟਾ ਦੇਖ ਕੇ ਤੁਰ।
ਇੰਨਾ ਇਹਨੂੰ ਮਿਲ ਲੈਣਾ, ਇੰਨਾ ਇਹਨੂੰ ਮਿਲ ਲੈਣਾ, ਸਿਰੇ ਤੱਕ ਦੀ ਲਿਆਉਣੀ ਆ। ਇੰਨੀ ਚੌੜਾਈ, ਇੰਨੀ ਲੰਬਾਈ।
ਭਿੰਡੀਆਂ ਨੂੰ ਤਾਂ ਨਹੀਂ ਖਾਂਦਾ।
ਲਾ ਦੇ ਪਾ ਲਾਂਗੇ ਥੋੜੇ ਥੋੜੇ, ਉਹ ਜਿਵੇਂ ਕੱਢਦੇ ਨੀ ਹੁੰਦੇ, ਉਨੀ ਕੁ ਟੋਪੀ ਬਣਾ ਕੇ।
ਓਏ ਆਹ ਦੇਖ, ਓਏ ਆਹ ਦੇਖ, ਇਹਦਾ ਖਾ ਗਈ। ਜੱਸੂ ਲਿਆ ਉਰੇ। ਇਹ ਉੜਦੀ ਆ ਇਹ ਭੁੰਡੀ ਜੀ।
ਉਹ ਕਿੰਨੀ ਆ ਭੈਣ ਦੀ ਟਿੰਡੋ ਜੀ।
ਉੜਦੀ ਆ ਇਹ।
ਨਹੀਂ ਆਹ ਬਾਟੇ ਤੇ ਕੁਝ ਹੋਇਆ ਹੀ ਨਹੀਂ, ਖੀਰੇ ਹੋਏ ਹੀ ਨਹੀਂ, ਨਹੀਂ ਪਾਈਆਂ ਨੀ।
ਕਿਉਂ, ਕਿੱਥੇ ਗਏ ਤੇਰੇ ਖਰਬੂਜੇ ਜੇ ਕੀ ਸੀਗੇ?
ਓਹੋ, ਇੱਕ ਵੱਟ ਛੱਡ ਕੇ ਦੋ ਵੱਟ ਆ ਦੇ।
ਆਹ ਦੇ ਲੱਗੇ ਹੋਏ। ਕੀ ਨੇ ਇਹ?
ਤਰਬੂਜ।
ਤਰਬੂਜ।
ਤਰਬੂਜ ਤਰਬੂਜ ਨਹੀਂ। ਗਾਇਸ ਵੀਰੇ, ਆ ਗਾਇਸ ਵੀਰੇ, ਗਾਇਸ ਭੈਣੇ।
ਹਾਂ, ਇੱਧਰ ਲੈ, ਸਹਿਜਪ੍ਰੀਤ ਪੱਟੂਗਾ ਪਿਆਜ਼ ਹੁਣ। ਪੱਟ ਕੱਢ। ਸਹਿਜ, ਪਿਆਜ਼ ਤਾਂ ਮੋਟਾ ਹੋ ਗਿਆ ਨਾ, ਵਧੀਆ ਹੋ ਗਿਆ। ਭਾਈ ਨੇ ਕਹੇ ਤੇ ਕਿਹਾ ਸੀ ਜਿਹੜਾ। ਬਸ ਇੰਨੇ ਕੀ ਕਰਨੇ, ਬਹੁਤ ਨੇ, ਬਹੁਤ।
ਛੋਟੇ ਛੋਟੇ ਜਿਹੇ ਨੇ।
ਨਹੀਂ, ਬਸ ਬਹੁਤ ਨੇ। ਵਿੱਚੋਂ ਵਿੱਚੋਂ ਪੱਟਿਆ ਕਰ, ਫਿਰ ਉਹ ਦੂਸਰੇ ਵੀ ਮੋਟੇ ਹੋ ਜਾਂਦੇ ਆ। ਚਲ ਹੋਣੇ ਆ ਹਲ ਤਾਂ ਇਹ ਹਲੇ ਗਾਂ ਹੋ ਗਏ।
ਇਹ ਛੋਟੇ ਜਿਹੇ ਕਿ ਏਡੇ ਜਿਹੇ ਹੁੰਦੇ ਨੇ? ਬਰੀਕ ਜਿਹੇ ਪੱਟਣ ਦਾ ਕੋਈ ਫਾਇਦਾ ਨਹੀਂ।
ਚੱਲ ਚੱਲੀਏ। ਸਾਫ ਸਵਾਹ ਪਾਉਣੀ ਇਹਦੇ ਵਿੱਚ, ਬਾਲਟੀ ਭਰੀ ਪਈ ਆ ਉੱਪਰ, ਉਹ ਲਿਆ ਕੇ ਪਾਉਣੀ ਇਹਦੇ ਵਿੱਚ।
ਇੱਕ ਸਾਈਡ ਪੱਟ ਲਾਂ।
ਲਓ ਜੀ, ਆਪਾਂ ਇੱਥੇ ਲੱਗ ਗਏ ਹੁਣ ਟੈਹਾਂ ਮਾਰਨ, ਕੱਪੜਿਆਂ ਦੀ ਟੈਹਾਂ ਮਾਰਨ ਤੇ ਪਈਆਂ ਸੀਗੀਆਂ ਮੇਰੀਆਂ।
ਆ ਲੈ ਮੰਮਾ ਕਰ।
ਨਾ ਪੁੱਤ, ਥੱਲੇ ਰੱਖ, ਰਹਿਣ ਦੇ, ਫਟ ਜੂਗੀ।
ਕਿਉਂ, ਕੀ ਹੋ ਗਿਆ? ਕਿਵੇਂ?
ਤੇ ਉਧਰ ਮੈਂ ਤੜਕਾ ਲਾਤਾ ਸੀਗਾ ਕੜੀ ਨੂੰ, ਕੜੀ ਬਣਾਈ ਅੱਜ ਫੇਰ। ਤੇ ਜਸਕਰਨ ਲੱਗਿਆ ਹੋਇਆ ਅੱਜ ਕੜਛੀ ਫੇਰਨ। ਕੜਛੀ ਫੇਰਨ ਦੀ ਲੋੜ ਨਹੀਂ, ਹਟ ਜਾ ਪੁੱਤ।
ਬਾਲੀ ਆ ਜਾਂਦੀ ਆ।
ਬਾਲੀ ਰਿੱਝਦੀ ਆ, ਬਸ ਰਿੱਝੀ ਜਾਣ ਦੇ ਇਹਨੂੰ। ਰਿੱਝ ਰਿੱਝ ਵਧੀਆ ਬਣਨਾ ਇਹਨੇ, ਜਿੰਨਾ ਰਿੱਝੂਗੀ ਉਨਾ ਵਧੀਆ ਬਣੂਗੀ। ਬਾਹਰ ਨਾ ਕੱਢ, ਬਾਹਰ ਡੁੱਲਣ ਆ ਜਾਣਾ ਇਹਨੇ।
ਆ ਦੇਖੋ ਆਪਣੀ ਕਬੂਤਰਾਂ ਦੀ ਛਤਰੀ, ਮਿੱਤਰਾਂ ਦੀ ਛਤਰੀ ਤੇ ਉੱਡ ਗਈ। ਆ ਦੇਖੋ, ਉਈ, ਆ ਦੇਖੋ, ਥੋਤੀ ਲਾਵਾਂਗੇ ਇਹਦੇ ਉੱਤੇ, ਦੀਂਦੀ ਆ। ਆ ਦੇਖੋ ਛਤਰੀ ਪਾ ਦਿੰਦੀ ਤੇ ਛਤਰੀ ਜਰਾ।
ਉਹਨਾਂ ਨੇ ਕਹਿਣਾ ਕਬੂਤਰਬਾਜ਼ ਬਣ ਗਏ। ਹੂੰ।
ਮਾਸੜੀ ਦੇ ਟੇਢਾ ਬਿੰਗਾ ਨਾ ਆਵੇ। ਦੇਖੀ, ਆ ਇੱਧਰ ਨੂੰ ਲਾਤਾ, ਆ ਨਾ ਉੱਧਰ ਨੂੰ ਲਾਤਾ।
ਬਸ ਆਪਣਾ ਤੂੰ ਆ ਮੇਰੇ ਨਾਲ ਟਾਈਮ ਲਾ ਦੇ।
ਚੱਲ, ਰਾਤ ਨੂੰ ਛਤਰੀ ਉੱਤੇ ਨਾ ਜਾਂਦੇ ਰਹੋ, ਰਾਤ ਰਾਤ ਬਣਾ ਦੇਣੀ।
ਫਿਰ ਚੱਲ।
ਦਾਦੂ ਨੇ ਕਿਵੇਂ ਬਣਾਉਣੀ ਆ? ਕਿੰਦੂ ਸਵਾਦ ਦੀ ਬਣਾਉਣੀ ਆ। ਉਹ ਕੰਬਣਾ ਬਣਾ ਦੇ, ਠੀਕ ਆ, ਬਾਲ ਬਾਲ ਜੇ ਬਾਅਦ ਚੋਂ ਉਹਨੂੰ ਐਵੇਂ ਕਿੰਦੂ ਖਵਾਰ ਕਰਦੇ ਥੋੜ੍ਹਾ ਥੋੜ੍ਹਾ ਕਰਦੇ, ਫਿਰ ਇਹਦੇ ਉੱਤੇ ਸਿਉਂ ਮਾਰ। ਇੰਨਾ ਕੰਮ ਦੇਖ, ਇੰਨੇ ਕੁ ਬੜੇ ਰੱਖਦੇ, ਏਡੇ ਏਡੇ। ਦੇਖ, ਤੈਨੂੰ ਦੱਸ ਦੂੰਗਾ ਜਦ ਬਣਾਊਂਗਾ, ਮੈਨੂੰ ਦੱਸ। ਤਾਰਾ ਟੁੱਟ ਗਿਆ ਏ।
ਲਓ ਜੀ, ਇੱਥੇ ਜਸਕਰਨ ਨੂੰ ਆਪਾਂ, ਜਸਕਰਨ ਨੂੰ ਨਹੀਂ ਕਦੇ ਮੰਗਦੇ ਸੀਗੇ, ਕਹਿੰਦੇ ਮੰਮੀ ਆਈਸਕ੍ਰੀਮ ਬਣਾ ਕੇ ਦੇ। ਤੇ ਅੱਜ ਤਾਂ ਸਿਰਫ ਮੈਂ ਦੂਸਰੀ ਬਣਾ ਕੇ ਦਊਂਗੀ ਇਹਨਾਂ ਨੂੰ, ਕਾਸਟਰਡ ਵਾਲੀ, ਹਨਾ, ਕਿਉਂਕਿ ਜੇ ਖੋਏ ਵਾਲੀ ਬਣਾਉਣ ਲੱਗੀ ਟਾਈਮ ਬਹੁਤ ਲੱਗ ਜਾਣਾ, ਉਹ ਹੁਣ ਇੰਨਾ ਟਾਈਮ ਹੈ ਨਹੀਂਗਾ, ਫਿਰ ਕਿਸੇ ਦਿਨ ਖੋਏ ਵਾਲੀ ਬਣਾ ਦਾਂਗੇ।
ਲੈ ਲੈ, ਰੱਖ ਦੋ, ਰੱਖ ਦੋ।
ਤੇ ਕਾਸਟਰਡ ਪਾ ਕੇ ਨਾ ਉਹੀ ਬਣਾ ਦਿੰਦੇ ਆ। ਹੁਣ ਇਹ ਜਿਹੜੀ ਕੁਲਫੀ ਵਾਲੀਆਂ ਸਟਿਕਸ ਨੇ, ਸਟਿੱਕ ਨੇ ਆਪਣੇ ਕੋਲ, ਕੁਲਫੀ ਸਟਿੱਕ ਕਹਿੰਦੇ ਨੇ ਇਹਨੂੰ, ਤੇ ਉਹਨੂੰ ਧੋਣ ਲੱਗਿਆ ਹੋਇਆ।
ਆਹ ਵਾਲਾ ਚੋਂਦਾ ਮਾਮਾ, ਠੀਕ ਆ, ਆਹ ਪੁੱਠ ਰੱਖ ਦੋ।
ਇਹਨਾਂ ਵਿੱਚੋਂ ਇੱਕ ਖਰਾਬ ਆ, ਕਿਉਂਕਿ ਕਾਫੀ ਟਾਈਮ ਦਾ ਲਿਆਂਦਾ ਹੋਇਆ ਸਾਡੇ ਕੋਲ।
ਆਹ ਵਾਲਾ
ਤੇ ਇੱਕ
ਇਹਨੂੰ ਐ ਕਰੀ, ਇਹਨੂੰ ਆ ਪਿੱਛੇ ਪੁੱਠੀ ਐਵੇਂ ਰੱਖੀ, ਪਤਾ ਕਾਹਦੇ ਚੋਂਦਾ ਆ, ਬਾਕੀ ਸਾਰੇ ਠੀਕ ਆ।
ਹਾਂ ਚਲੋ।
ਸਾਫ ਇੱਕ ਵਾਰ ਸਵਾਰ ਕੇ ਸਾਬਣ ਨਾਲ ਧੋ ਲਵਾਂਗੇ, ਸਰਫ ਨਾਲ ਜਾਂ ਪਾਣੀ ਨਾਲ।
ਅੱਛਾ, ਤੇ ਇਧਰ ਮੈਂ ਦੁੱਧ ਧਰਤਾ, ਥੋੜਾ ਜਿਹਾ ਠੰਡਾ ਰੱਖ ਲਿਆ, ਇਹਦੇ ਵਿੱਚ ਕਾਸਟਰਡ ਘੋਲ ਲੈਂਦੇ ਆਪਾਂ।
ਆ 150 ਰੁਪਏ ਦੀ ਆਈ ਹੈ।
ਇੱਕ ਪਾਵਾਂਗੇ ਆਪਾਂ ਚੈਰੀ।
ਕਿੰਨੇ ਦੀ? 150 ਰੁਪਏ ਦੀ ਆਈ ਹੈ।
ਕੀ ਆ ਚੈਰੀ ਡੱਬੀ?
ਆ ਦੇਖ ਲਿਖਿਆ ਹੋਇਆ।
ਇਹਦਾ 150 ਗ੍ਰਾਮ ਆ।
ਚੈਰੀ ਵੀ ਪਾ ਦਾ।
ਬਨਾਲਾ, ਬਨਾਲਾ ਦਾ ਹੀ ਆ ਕਾਸਟਰਡ ਆਪਣੇ ਕੋਲ, ਹਨਾ। ਬਨਾਲਾ ਆਈਸਕ੍ਰੀਮ ਬਣਾਵਾਂਗੇ ਅੱਜ।
ਆ ਤੋੜ ਦਾ।
ਇਹ ਤਾਂ 40 ਕੁ ਰੁਪਏ ਦੀ ਡੱਬੀ ਆਉਂਦੀ ਹੈ।
ਆ ਲੈ, ਰੈੱਡ ਰੈੱਡ ਜਾਂਦੀ ਆ ਫੈਰੀ, ਜਾਂਦੀ ਆ ਚੈਰੀ, ਇਹ ਨਾ ਚਾਹੂੰ।
ਦੋ ਚਮਚੇ ਪਾਉਣੇ ਆ, ਘੱਟ ਪਏ ਸੀਗੇ। ਦੋ ਚਮਚੇ ਆਪਾਂ ਨੇ ਕਾਸਟਰਡ ਦੇ ਪਾ ਲਏ।
ਅਰੇ ਅਰੇ
ਘੋਲ ਨਾ ਪੁੱਤ, ਗੱਠਾਂ ਨਾ ਪੈ ਜਾਣ,
ਨਹੀਂ ਬੋਲਦੇ।
ਲੰਬਸ। ਘੋਲ ਦੇ ਸਮਾਰ ਕੇ।
ਚੈਰੀ ਪਾ ਦਾ।
ਚੈਰੀ ਹੁਣ ਨਹੀਂ ਪਾਉਣੀ ਹੈਗੀ, ਬਾਅਦ ਚ ਪਾ ਲਾਂਗੇ। ਫਿਰ ਵਿੱਚ ਨਹੀਂ ਉਹ ਕਰਨੀ, ਵਿੱਚ ਰਿੱਝ ਜਾਣਗੇ, ਨਹੀਂ ਬਾਅਦ ਚ ਪਾ ਲਾਂਗੇ। ਜਦੋਂ ਠੰਡਾ ਹੋ ਗਿਆ ਨਾ ਕਾਸਟਰਡ ਜਮਾਉਣ ਲੱਗੇ, ਉਸ ਟਾਈਮ ਪਾ ਲਾਂਗੇ।
ਐਵੇਂ ਥੱਲੇ ਲੱਗ ਜਾਣ, ਉੱਤੇ ਐਵੇਂ ਵਧੀਆ ਲੱਗਣਾ।
ਆਹੋ, ਉੱਪਰ ਲਾਵਾਂਗੇ।
ਐਵੇਂ ਜਾਂ ਥੱਲੇ ਨੂੰ। ਨਾ ਨਾ, ਉੱਤੇ ਵੀ ਲਾ, ਥੋੜੀ ਥੱਲੇ ਥੱਲੇ ਲਾ ਦਾਂਗੇ।
ਚੀਨੀ ਪਾ ਦਈਏ ਇਹਦੇ ਵਿੱਚ ਦੁੱਧ ਦੇ।
ਥੋੜੀ ਇਹਦੇ ਵਿੱਚ ਐ ਕੁੱਪਾਂ ਦੇ ਵਿੱਚ ਥੋੜੀ।
ਸਾਡੇ ਜਸਕਰਨ ਥੋੜੀ ਤੇਜ਼ ਚੀਨੀ ਖਾਂਦਾ ਮਿੱਠਾ, ਹਰ ਇੱਕ ਚੀਜ਼ ਦੇ ਵਿੱਚ ਫਿਰ ਵੱਧੇ ਪਾਉਣਾ ਪੈਂਦਾ ਸਾਨੂੰ। ਨਹੀਂ ਇਹ ਤਾਂ ਚਾਹ ਵੀ ਪੀਂਦਾ ਨਹੀਂਗਾ ਜੇ ਮਿੱਠੇ ਘੱਟ ਵਾਲੀ ਹੋਊ। ਕਹੂਗਾ ਹੋਰ ਪਾ ਕੇ ਲੈ ਕੇ ਆ।
ਨਾ ਵੀ ਨਹੀਂ,
ਇੰਨਾ ਕਹਿੰਦੇ ਨਹੀਂ, ਜਿਹੜੀ ਚਾਹ ਦੇ ਵਿੱਚ ਵੱਧ ਮਿੱਠਾ ਹੁੰਦਾ, ਪਾਪਾ ਵੱਧ ਮਿੱਠਾ ਪਾ ਲੈਂਦਾ, ਉਹ ਐਨ ਦੋ ਗਲਾਸ ਪੀਂਦਾ।
ਨਾ ਵੀ ਨਹੀਂ।
ਫਿਰ ਇਹ ਕਹਿ ਦਿੰਦਾ ਚਾਹ ਬੜੀ ਸਵਾਦ ਆ, ਚਾਹ ਦਾ ਬਹੁਤ ਸ਼ੌਕੀਨ ਹੈ। ਇਹ ਚ ਨਾ ਪਾ ਪੁੱਤ, ਕੁੱਪੇ ਚ ਨਹੀਂ ਪਾਉਣੀ ਹੈਗੀ।
ਇਹਦੇ ਵਿੱਚ ਕੁੱਪਿਆਂ ਦੇ ਵਿੱਚ ਪਾ, ਇਹਦੇ ਪਾ।
ਇਹ ਕਹਾ ਹੁਣੇ ਪਾ ਦੇਣਾ ਆਪਾਂ ਨੇ, ਹਾਲੇ ਨਹੀਂ ਪਾਉਂਦੇ ਹੈਗੇ, ਇਹਨੂੰ ਠੰਡਾ ਹੋ ਕੇ ਫੇਰ ਪਾਵਾਂਗੇ ਜਦੋਂ ਬਣ ਗਿਆ।
ਆ ਮੈਂ ਸਾਫ਼ ਕਰ ਦੂੰ ਸਮਾਨ, ਮੈਂ ਜਾਂਦਾ, ਠੀਕ, ਬਾਏ।
ਕਿੱਥੇ ਚੱਲਿਆ?
ਬੈੱਡ ਦਾ ਦੇਖੋ।
ਬਾਹਰ ਅੱਗ ਬਲਦੀ ਹੈ, ਦੇਖ ਤਾਂ।
ਵਧੀਆ ਹਿਸਾਬ ਨਾਲ ਦੇਖਣਾ।
ਨਹੀਂ, ਵੈਸੇ ਤਾਂ ਜਾ ਕੇ ਆਈ ਸੀ ਮੈਂ।
ਮਾਸੀ ਦੀ।
ਠੀਕ, ਲਾਈਟ ਮਚਾ ਦੇ ਬਾਹਰਲੀ, ਮੱਛੀ ਜਾਣ ਦੇ।
ਉਬਾਲੀ ਆ ਗਈ ਆਪਣੇ ਦੁੱਧ ਨੂੰ ਤੇ ਹੁਣ ਇਹਦੇ ਵਿੱਚ ਕਾਸਟਰਡ ਪਾ ਦਾਂਗੇ ਆਪਾਂ। ਇਹ ਰਿਝਾਈ ਜਾਵਾਂਗੇ ਹਨਾ, ਰਿੱਝ ਕੇ ਦੂਰ ਹੋ ਜਾਊਗਾ ਹਨਾ ਕਾਸਟਰਡ ਦਾ। ਰਿੱਝਣ ਨਾਲ ਕੱਚਾਪਣ ਦੂਰ ਹੋ ਜਾਊਗਾ ਤੇ ਫੇਰ ਨਾਲੇ ਗਾੜ੍ਹਾ ਹੋ ਜਾਊਗਾ ਕਾਸਟਰਡ। ਫੇਰ ਆਪਾਂ ਠੰਡਾ ਹੋਏ ਤੇ ਨਾ ਫੇਰ ਇਹਦੇ ਵਿੱਚ ਪਾ ਕੇ ਨਾ ਫੇਰ ਜਮਾਵਾਂਗੇ।